ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਪੁੱਤ ਕੈਨੇਡਾ ਤੋਂ 50 ਸਾਲਾਂ ਬਾਅਦ ਆਪਣੇ ਘਰ ਆਉਂਦਾ ਤਾਂ ਪੁੱਤ ਦਾ ਦੋਸਤ ਬਣ ਕੇ ਮਾਣਾ ਗੱਲਾਂ ਕਰਦਾ ਰਹਿੰਦਾ ਹੈ ਤੇ ਜਦੋਂ ਅਚਾਨਕ ਪੁੱਤ ਨੇ ਸਿਰ ਤੋਂ ਪਗੜੀ ਅਤੇ ਮੂੰਹ ਤੋਂ ਰਮਾਲ ਲਾਇਆ ਤਾਂ ਬੇਬੇ ਸ਼ੌਕ ਹੋ ਗਈ ਜਿਹਹਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ ਵੀਡੀਓ ਉਪਰ ਤੁਹਾਡੀ ਕੀ ਪ੍ਰਤੀਕਿਰਿਆ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਨੂੰ ਲਾਇਕ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਧੰਨਵਾਦ ਕਿੰਤ ਬੰਦ ਹਾਂ ਹਾਂ ਵਧੀਆ ਜੀ ਤੇ ਮੈਨਰ ਤੇ ਹੈ ਕੀ ਦੀ ਆ ਮੇਰੀ ਹੈ ਇਹਦੀ ਇਹਦੀ ਪਹਿਲਾ ਮੈਂ ਬੋਲ ਰਿਹਾ ਮੈਂ ਬੋਲ ਰਿਹਾ ਆਹ ਬੋਲ ਆ ਲੋ ਪਰ ਉਹ ਨਾ ਵਾਹ ਮਤੇ ਤੇਰੇ ਪੈਰਾਂ ਚਰ ਕੇ ਕਮਾਈਆਂ ਮੁੜੀਆਂ ਪੈਰਾਂ ਪਿੱਛੇ ਕਰਕੇ ਕਮਾਈਆਂ ਮੁੜੀਆਂ ਦੁੱਖ ਜ਼ਿੰਦਗੀ ਦੇ ਤੇਰੇ ਨਾ you hard you burn.